ਇੱਕ ਆਦਮੀ ਸੀ, ਉਹ ਰੱਬ ਤੋਂ ਗੱਡੀ ਮੰਗਦਾ ਸੀਗਾ। ਗੁਰੂ ਰਾਮਦਾਸ ਜੀ ਦੇ ਦਰਬਾਰ 'ਤੇ ਜਾ ਕੇ ਸੇਵਾ ਕਰਦਾ ਵੀ ਮੈਨੂੰ ਗੱਡੀ ਚਾਹੀਦੀ ਆ। ਉਹ ਬਹੁਤ ਸੇਵਾ ਕਰਦਾ ਰਿਹਾ। ਕਿਸੇ ਨੇ ਆਖਿਆ ਵੀ ਤੂੰ ਇੱਥੇ ਇੰਨੇ ਪਾਠ ਕਰ ਲਾ ਵੀ ਤੈਨੂੰ ਗੱਡੀ ਮਿਲ ਜੂਗੀ। ਉਹ ਲਗਾਤਾਰ ਉਹਨੇ ਪਾਠ ਵੀ ਕੀਤੇ, ਸੇਵਾ ਵੀ ਕੀਤੀ। ਉਹ ਮਹੀਨਾ ਮਹੀਨਾ ਉਸ ਥਾਂ 'ਤੇ ਬੈਠ ਕੇ ਸੇਵਾ ਕਰਿਆ ਕਰੇ, ਪਰ ਉਹਨੂੰ ਗੱਡੀ ਨਾ ਮਿਲੀ। ਉਹ ਬਹੁਤ ਨਿਰਾਸ਼ ਹੋਇਆ। ਉਹਨੇ ਗੁਰਦੁਆਰਾ ਜਾਣਾ ਵੀ ਛੱਡਤਾ, ਪਾਠ ਕਰਨਾ ਵੀ ਛੱਡਤਾ। ਅਤੇ ਇੱਕ ਦਿਨ ਇੱਕ ਆਦਮੀ ਨੂੰ ਮਿਲਿਆ, ਕਹਿੰਦਾ ਮੈਂ ਇੰਨੇ ਪਾਠ ਕਰਦਾ ਸੀਗਾ ਅਤੇ ਮੈਂ ਕਿਹਾ ਵੀ ਚੱਲ ਪਰਮਾਤਮਾ ਮੈਨੂੰ ਗੱਡੀ ਦੇ ਦੂਗਾ, ਪਰ ਪਰਮਾਤਮਾ ਨੇ ਮੈਨੂੰ ਗੱਡੀ ਨਹੀਂ ਦਿੱਤੀ। ਉਹ ਕਹਿੰਦੇ ਵੀ ਕੋਈ ਨਹੀਂ, ਤੂੰ ਪਾਠ ਕਰ। ਨਹੀਂ, ਕਹਿੰਦਾ ਮੈਂ ਨਹੀਂ ਪਾਠ ਨਹੀਂ ਕਰਦਾ। ਉਹ ਕਹਿੰਦਾ ਜੇ ਪਾਠ ਨਹੀਂ ਕਰਦਾ ਤਾਂ ਗੁਰਦੁਆਰੇ ਤਾਂ ਜਾ ਆਇਆ ਕਰ। ਕਹਿੰਦਾ ਚੱਲ ਠੀਕ ਹੈ, ਮੈਂ ਗੁਰਦੁਆਰੇ ਜਾ ਆਇਆ ਕਰੂੰਗਾ। ਉਹ ਗੁਰਦੁਆਰੇ ਗਿਆ ਜਦੋਂ ਅਤੇ ਵੇਖਦਾ ਬਾਬੇ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਇੱਕ ਆਦਮੀ ਉਹ ਉਸੇ ਗੱਡੀ 'ਤੇ ਆਉਂਦਾ ਜਿਹੜੀ ਇਹ ਮੰਗਦਾ ਹੁੰਦਾ। ਉਹ ਬੰਦਾ ਵੀਲ ਚੇਅਰ 'ਤੇ ਬੈਠ ਕੇ ਉਹਨੂੰ ਦੋ ਜਣੇ ਲਈ ਆਉਂਦੇ ਹੁੰਦੇ ਫੜ ਕੇ, ਅਤੇ ਉਹ ਭੱਜ ਕੇ ਉਹਦੇ ਕੋਲੇ ਗਿਆ, ਕਹਿੰਦਾ ਜੀ ਆਹੀ ਗੱਡੀ ਮੈਨੂੰ ਚਾਹੀਦੀ ਸੀ, ਇਹ ਕਿੰਨੇ ਦੀ ਆਈ ਹੈ? ਅਤੇ ਇਹ ਤਾਂ ਗੱਡੀ ਬਹੁਤ ਵਧੀਆ, ਮੈਂ ਵੀ ਇਹੋ ਜਿਹੀ ਲੈਣੀ ਸੀ। ਉਹ ਅੱਗੋਂ ਬੰਦਾ ਕਹਿੰਦਾ ਵੀ ਤੂੰ ਨਾ ਐਂ ਕਰ, ਗੱਡੀ ਤੂੰ ਲੈ ਲਾ, ਪਰ ਪਰਮਾਤਮਾ ਤੋਂ ਮੈਨੂੰ ਨਾ ਵੀ ਤੰਦਰੁਸਤੀ ਲੈ ਦੇ, ਮੈਨੂੰ ਪਰਮਾਤਮਾ ਤੰਦਰੁਸਤੀ ਦੇ ਦੇ, ਕਿਉਂਕਿ ਮੇਰੇ ਕੋਲ ਪੈਸਾ ਵੀ ਬਹੁਤ ਹੈ, ਮੇਰੇ ਕੋਲ ਕਾਰਾਂ ਵੀ ਬਹੁਤ ਹੈ, ਪਰ ਮੇਰੇ ਕੋਲ ਤੰਦਰੁਸਤੀ ਹੈ ਨਹੀਂ। ਅਤੇ ਗੱਡੀ ਤੂੰ ਬੇਸ਼ੱਕ ਲੈ ਲਾ, ਮਹਾਰਾਜ ਮੂਹਰੇ ਅਰਦਾਸ ਕਰਕੇ ਮੈਨੂੰ ਤੰਦਰੁਸਤੀ ਦਵਾ ਦੇ। ਅਤੇ ਦੇਖੋ ਵੀ ਉਹਦੇ ਕੋਲ ਸਭ ਕੁਝ ਸੀ, ਪਰ ਉਹਦੇ ਕੋਲ ਤੰਦਰੁਸਤੀ ਹੈ ਨਹੀਂ ਸੀ। ਪਰ ਉਹ ਬੰਦੇ ਕੋਲ ਸਭ ਕੁਝ ਸੀਗਾ, ਤੰਦਰੁਸਤੀ ਸੀ, ਉਹ ਕਾਰ ਪਿੱਛੇ ਪਿਆ ਹੋਇਆ ਸੀ। ਇਸ ਲਈ ਪਰਮਾਤਮਾ ਦੇ ਦਰ 'ਤੇ ਜਾਓ।